ਚਾਬੀ ਦੇ ਛੱਲੇ ਨੂੰ ਲੈ ਕੇ ਹੋਇਆ ਝਗੜਾ, ਚੱਲੇ ਇੱ*ਟਾਂ ਰੋੜੇ, C C T V 'ਚ ਕੈਦ ਹੋਈਆਂ ਤਸਵੀਰਾਂ। ਦੇਖੋ ਕਿਵੇਂ ਸ਼ਰੇਆਮ ਚਲਾ ਰਹੇ ਨੇ ਇੱ*ਟਾਂ ਰੋੜੇ। ਅੱਜ ਦੇ ਸਮੇਂ 'ਚ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਇੱਕਦਮ ਹੀ ਖਤਮ ਹੁੰਦੀ ਜਾ ਰਹੀ ਹੈ ਅਤੇ ਛੋਟੀ-ਛੋਟੀ ਗੱਲ ਤੇ ਲੋਕ ਇੱਕ ਦੂਸਰੇ ਨੂੰ ਮਰਨ ਮਾਰਨ ਤੱਕ ਪਹੁੰਚ ਜਾਂਦੇ ਨੇ। ਅਜਿਹਾ ਹੀ ਮਾਮਲਾ AMRITSAR ਦੇ ਈਸਟ ਮੋਹਨ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਚਾਬੀ ਦੇ ਛੱਲੇ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਜ਼ਬਰਦਸਤ ਝੜਪ ਦੇਖਣ ਨੂੰ ਮਿਲੀ। ਉੱਥੇ ਹੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ ਅਤੇ ਪੀੜਤ ਵਿਅਕਤੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੇ ਬੱਚੇ ਦੇ ਨਾਲ ਜਿਸ ਵਿਅਕਤੀ ਦੇ ਵੱਲੋਂ ਉਸ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਚਾਬੀ ਦੇ ਛੱਲੇ ਨੂੰ ਲੈ ਕੇ ਪਹਿਲਾਂ ਵੀ ਲੜਾਈ ਹੋਈ ਸੀ, ਜਿਸ ਤੋਂ ਬਾਅਦ ਉਸ ਵੱਲੋਂ ਇੱਕ ਵਾਰ ਫਿਰ ਤੋਂ ਉਹਨਾਂ ਦੇ ਘਰ ਵਿੱਚ ਇੱ*ਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਅਤੇ ਪੁਲਿਸ ਨੂੰ ਇਸ ਬਾਬਤ ਸੂਚਨਾ ਦੇ ਦਿੱਤੀ ਗਈ ਹੈ। ਅਤੇ ਪੀੜਤ ਨੇ ਦੱਸਿਆ ਕਿ ਜੇਕਰ ਇਹ ਨੌਜਵਾਨਾਂ ਵੱਲੋਂ ਹੋਰ ਹਮਲਾ ਕੀਤਾ ਜਾਂਦਾ ਤਾਂ ਸ਼ਾਇਦ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਉਨ੍ਹਾਂ ਕਿਹਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉੱਥੇ ਹੀ ਦੂਸਰੇ ਪਾਸੇ ਪੁਲਿਸ ਅਧਿਕਾਰੀਆਂ ਨੂੰ ਸੂਚਨਾ ਪ੍ਰਾਪਤ ਹੋਣ ਤੋਂ ਬਾਅਦ ਉਨ੍ਹਾਂ ਵੱਲੋਂ ਪੂਰੀ ਟੀਮ ਸਮੇਤ ਪਹੁੰਚ ਕੇ ਜਾਇਜ਼ਾ ਲਿਆ ਗਿਆ। ਉਨ੍ਹਾਂ ਦਾ ਕਹਿਣਾ ਕਿ ਜੋ ਸੂਚਨਾ ਪ੍ਰਾਪਤ ਹੋਈ ਹੈ, ਉਸ ਦੇ ਤਹਿਤ ਉਨ੍ਹਾਂ ਵੱਲੋਂ ਦੋ ਪਾਰਟੀਆਂ ਨੂੰ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਵੀ ਦੋਸ਼ੀ ਹੋਵੇਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਅਜੇ ਕੁਮਾਰ ਮਹਿਤਾ ਜੀ।
ਹਾਂਜੀ, ਤੇ ਕੀ ਗੱਲ ਕੀ ਹੋਈ ਸੀ?
ਗੱਲ ਇੱਦਾਂ ਜੀ, ਆਪਣਾ ਅ, ਮੇਰਾ ਭਤੀਜਾ ਇੱਕ ਰੋਹਿਤ, ਜਿਸ ਦੀ ਉਮਰ ਕੋਈ ਚੌਦਾਂ ਸਾਲ ਦੀ, ਇਹਨੂੰ ਐਕਟਿਵਾ ਲੈ ਕੇ ਦਿੱਤੀ ਸੀ ਨਵੀਂ, ਅਤੇ ਉਹਨੇ ਛੱਲਾ ਬਣਵਾ ਕੇ ਲਿਆਇਆ ਸੀ ਆਪਣਾ ਕੋਈ ਇੱਕ ਨਵਾਂ ਬਾਜ਼ਾਰੋਂ ਕੋਈ, ਅਤੇ ਆਪਣੇ ਘਰੋਂ ਨਾ ਸਾਡੇ ਘਰੋਂ ਆਪਣੇ ਘਰ ਜਾਣ ਦਿਆ ਸੀ ਕੋਈ ਕੋਠੀ ਵੱਲ, ਅਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ ਨਾਲ ਉਹਦੇ ਨਾਲ ਹੋਰ ਸੀ, ਉਹਨੂੰ ਧੱਕੇ ਨਾਲ ਨਾ ਰੋਕਿਆ ਅਤੇ ਉਹਦਾ ਨਾ ਧੱਕੇ ਨਾਲ ਜ- ਝਪੱਟਾ ਮਾਰ ਕੇ ਉਹਦਾ ਛੱਲਾ ਲਾਹ ਲਿਆ। ਅਤੇ ਜਿਸ 'ਤੇ ਆ ਕੇ ਨੇ ਆ ਕੇ ਘਰ ਅਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਇੱਦਾਂ ਨਾਲ ਮੇਰਾ ਅ, ਧੱਕੇ ਨਾਲ ਛੱਲਾ ਲਾਹ ਲਿਆ, ਅਤੇ ਉਹ ਉੱਤੋਂ ਧਮਕੀਆਂ ਦੇਣ ਲੱਗ ਗਿਆ। ਅਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂੰਮਾਨ ਮੰਦਰੋਂ ਮੱਥਾ ਟੇਕ ਕੇ ਆਇਆ ਕਿਤੇ ਦਸ ਕੁ ਵਜੇ, ਅਤੇ ਰਾਹੁਲ ਨਾਂ ਦਾ ਮੁੰਡਾ ਹੋਰ ਮੁੰਡੇ ਲੈ ਕੇ ਅਤੇ ਇਹਨੂੰ ਧੱਕੇ ਨਾਲ ਰੋਕ ਲਿਆ। ਰੋਕਣ ਤੋਂ ਬਾਅਦ ਇਹਦੇ ਚਪੇੜਾਂ ਚਪੂੜਾਂ ਮਾਰ ਦਿੱਤੀਆਂ ਅਤੇ ਗਾਲ ਮੰਦਾ ਕੱਢਣਾ ਸ਼ੁਰੂ ਕਰਤਾ, ਅਤੇ ਇਹ ਉੱਤੋਂ ਕਹਿਣ ਲੱਗਾ ਕਿ ਜੇਕਰ ਤੁਹਾਡੇ 'ਚ ਦਮ ਹੈਗਾ ਤਾਂ ਮੇਰੇ ਕੋਲ ਛੱਲਾ ਲੈ ਕੇ ਵਿਖਾਓ। ਅਤੇ ਇਸ ਦਾ ਇਸ ਇਸ ਬਾਰੇ ਘਰ ਘਰ ਆ ਕੇ ਇਹਨੇ ਫਿਰ ਦੱਸਿਆ, ਅਤੇ ਮੇਰਾ ਛ- ਭਰਾ ਸੀ ਛੋਟਾ, ਅਤੇ ਉਹਨੇ ਇਹਦੇ ਚਾਚੇ ਨੂੰ ਬੁਲਾ ਕੇ ਬੁਲਾਇਆ ਕਿ ਇੱਦਾਂ ਇੱਦਾਂ ਤੁਹਾਡੇ ਆਹ ਕੰਮ ਕੀਤਾ ਅਤੇ ਇਹ ਚੰਗਾ ਨਹੀਂ ਇਹਨੇ ਕੀਤਾ, ਅਤੇ ਉਹ ਸਾਰੇ ਗਰਮ ਹੋਣ ਲੱਗ ਗਏ। ਅਤੇ ਦੂਸਰੇ ਤੋਂ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ। ਇਹ ਜਦੋਂ ਬਾਹਰੋਂ ਇੱਥੇ ਆਇਆ ਤੇ ਇਹਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬਹਿ ਕੇ ਗੱਲ ਕਰਕੇ ਮੁਕਾ ਲੈਂਦੇ ਹਾਂ। ਇਹ ਜਦੋਂ ਆਇਆ ਵਾ ਤੇ ਇੰਨੀ ਦੇਰ ਨੂੰ ਮੁੰਡੇ ਮੁੰਡੇ ਵਾਹਵਾ ਲੈ ਕੇ ਮਗਰੋਂ ਆਇਆ, ਤੇ ਆਉਂਦੇ ਉਹਨਾਂ ਨੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ।
ਛੱਲੇ ਦੇ ਵਿੱਚ ਭਾਈ ਕੀ ਖਾਸ ਹੈਗਾ ਸੀ ਜਿਹਦੇ ਪਿੱਛੇ ਇੰਨੀ ਤਕੜੀ ਲੜਾਈ ਹੋ ਗਈ, ਇੱਟਾਂ ਚੱਲ ਗਈਆਂ?
ਕੁਛ ਨਹੀਂ, ਕੋਈ ਬਾਜ਼ਾਰੋਂ ਇੱਕ ਨਵਾਂ ਬਣਵਾ ਕੇ ਲਿਆਇਆ ਸੀ ਕੋਈ ਆਪਣੇ ਨਾਂ ਦਾ, ਤੇ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਇਹਨੇ ਉਹਦੇ ਉੱਤੇ, ਛੱਲੇ ਦੇ ਉੱਤੇ। ਬਸ ਉਹ ਸੀ ਉਹਨਾਂ ਨੂੰ ਕਿਤੇ ਪਸੰਦ ਆਇਆ ਨੋ ਸੌ ਡੇਢ ਸੌ ਰੁਪਇਆ ਸਮਥਿੰਗ ਲਾ ਕੇ ਬਣਵਾ ਕੇ ਲਿਆਇਆ ਸੀ।
ਇੱਕ ਨਾਰਮਲ ਜਿਹੇ ਛੱਲੇ, ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ ਦੀ? ਮਤਲਬ ਕਿ ਸੌ ਰੁਪਏ ਦੇ ਛੱਲੇ ਪਿੱਛੇ ਇੱਟਾਂ ਚਲਾਤੀਆਂ, ਹੋ ਸਕਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਇੱਟਾਂ ਚਲਾਈਆਂ ਇਹਨਾਂ ਨੇ ਜੀ, ਬਹੁਤ ਮਾੜਾ ਅਟੈਕ ਕੀਤਾ, ਬਹੁਤ ਗੰਦਾ ਅਟੈਕ ਕੀਤਾ। ਇੱਟ ਰੋੜੇ ਵਰਾਏ ਨੇ, ਸਾਡੇ ਬੂਹੇ ਬੂਹੇ ਸ਼ੀਸ਼ੇ ਤੋੜੇ ਨੇ, ਸਾਡੇ ਸੱਟਾਂ ਲੱਗੀਆਂ ਵਾ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਕਰਦੇ ਹਾਂ ਕਿ ਇਹ ਜਿਹੜੀ ਇਹ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ, ਆਏ ਦਿਨ ਆਪਾਂ ਵੇਖਦੇ ਪਏ ਹਾਂ ਕਿ ਇੰਨੇ crime ਹੋ ਰਹੇ ਨੇ, ਸ਼ਰੇਆਮ ਲੁੱਟਾਂ ਖੋਹਾਂ, crime, ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ। ਆਏ ਦਿਨ ਕਤਲ ਵੀ ਦੇਖੋ, ਆਲਮੋਸਟ ਹਰ ਪਾਸੇ ਕਤਲ ਕਿਤੇ ਨਾ ਕਿਤੇ ਹੋ ਹੀ ਰਿਹਾ ਵਾ। ਉਹ ਇਸੇ ਇਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ। ਮੈਂ ਸਰਕਾਰ ਕੋਲ ਮੰਗਦਾ, ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ, ਜਿਹੜੇ ਬਾਰ-ਬਾਰ ਇਹ ਕੰਮ ਕਰਦੇ ਨੇ, ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਭਾਜੀ, ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਭਾਜੀ, ਮੈਂ ਸੀ ਬਲੋਕ ਇਸਟਮੋਹਨ ਨਗਰ ਦਾ ਰਹਿਣ ਵਾਲਾ।
ਤੇ ਕੀ ਗੱਲ ਕੀ ਹੋਈ?
ਇਹ ਭਾਜੀ, ਮੈਂ ਬਾਹਰ ਸੀਗਾ, ਮੈਰਿਜ ਤੇ ਗਿਆ ਹੋਇਆ ਸੀ। ਮੇਰੇ ਮਗਰੋਂ ਮੇਰਾ ਮੁੰਡਾ ਘਰ ਇਕੱਲਾ ਸੀਗਾ ਅਤੇ ਇਹਨਾਂ ਨੇ ਨਾ ਦੋ ਦੋ ਚਾਰ ਮੁੰਡੇ ਇਕੱਠੇ ਕਰਕੇ ਤੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਹਿਆ ਇਹਨਾਂ ਨੇ।
ਉਹ ਕਿੰਨੀ ਤਰੀਕ ਨੂੰ ਚੱਲਾ ਹੋਇਆ?
ਇਹ ਦੋ ਦੋ ਤਿੰਨ ਦਿਨ ਹੋ ਗਏ ਇਸ ਗੱਲ ਨੂੰ, ਠੀਕ ਹੈ ਜੀ।
ਅੱਛਾ ਜੀ।
ਮੈਂ ਤਾਂ ਮੈਰਿਜ 'ਤੇ ਗਿਆ ਹੋਇਆ ਸੀ, ਮੈਨੂੰ ਨਹੀਂ ਜੀ ਭਾਜੀ ਪਤਾ ਇਹਦਾ ਇਸ ਬਾਰੇ।
ਹਾਂਜੀ।
ਅਤੇ ਭਾਜੀ, ਮੈਨੂੰ ਇਹਨੇ ਦੱਸਿਆ ਨਹੀਂ। ਮੈਂ ਦੂਸਰੇ ਦਿਨ ਆਇਆ ਵਾਂ ਮੈਰਿਜ ਤੋਂ, ਠੀਕ ਹੈ ਜੀ, ਅਤੇ ਮੈਨੂੰ ਉਹ ਦੂਜੇ ਦਿਨ ਵੀ ਨਹੀਂ ਦੱਸਿਆ। ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ, ਮਤਲਬ ਕਿ ਸ਼ਾਮ ਨੂੰ ਮੈਂ ਜੰਮੂ ਚਲ ਗਿਆ, ਮੈਨੂੰ ਨਹੀਂ ਪਤਾ, ਮੈਂ ਪੰਜ ਵਜੇ। ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਿਲਾਰ ਕੇ ਨਾ ਚਪੇੜਾਂ ਮਾਰੀਆਂ ਇਹਨਾਂ ਨੇ। ਰੋਹਿਤ ਹੈ, ਰਾਹੁਲ ਹੈ, ਹੋਰ ਅਣਪਛਾਤੇ ਮੁੰਡੇ ਆ।
ਇਹ ਜਿਹੜੇ ਤੁਹਾਡਾ ਬੇਟਾ, ਉਹਦੀ ਕਿੰਨੀ ਕੁ ਉਮਰ ਹੈਗੀ ਸੀ?
ਇਹ ਤੇਰਾਂ ਚੌਦਾਂ ਸਾਲ ਦੀ ਉਮਰ ਹੈ ਭਾਜੀ।
ਹਾਂਜੀ, ਮੇਨ ਛੱਲੇ ਤੋਂ ਮੇਨ ਹੋਇਆ ਵਾ।
ਹਾਂਜੀ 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 ਹਾਂਜੀ, ਮੁੰਡੇ ਲੈ ਕੇ ਆਏ ਭਾਜੀ ਨਾਲ।
ਉਹ ਛੱਲੇ ਤੋਂ ਲੜਾਈ ਇੰਨੀ ਵੱਧ ਗਈ ਕਿ ਘਰੇ ਇੱਟਾਂ ਚਲਾਤੀਆਂ। ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ, ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਵਿੱਚ?
ਇਹ ਅਸੀਂ ਭਾਜੀ ਸਾਰੇ ਮੌਜੂਦ ਸੀ।
ਲੇਡੀਜ਼ ਵੀ ਹੈਗੀਆਂ ਸੀ ਘਰ ਦੇ ਵਿੱਚ?
ਹਾਂਜੀ, ਲੇਡੀਜ਼ ਵੀ, ਸਾਰੇ ਬੱਚੇ ਵੀ ਮੌਜੂਦ ਸੀਗੇ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ ਇੱਟਾਂ?
ਉਹ ਭਾਜੀ ਵੀਹ ਪੰਜੀ ਬੰਦੇ ਆਏ ਸੀਗੇ, ਨਾਲ ਹਥਿਆਰ ਲੈ ਕੇ ਆਏ, ਨਾਲ ਇੱਟਾਂ ਲੈ ਕੇ ਆਏ, ਨਾਲ ਕੋਠੇ 'ਤੇ ਇਹਨਾਂ ਦੇ ਹੈਗੀਆਂ ਸੀ। ਭਾਜੀ, ਲੈ ਕੇ ਆਓਗੇ ਇੰਨੀਆਂ ਇੱਟਾਂ ਕਿੱਥੋਂ ਹੁੰਦੀਆਂ? ਨਾਲ ਲੈ ਕੇ ਹੀ ਆਏ ਹਥਿਆਰ ਤੇ ਫੇਰ ਹੀ ਇੰਨੀਆਂ ਚੱਲੀਆਂ।
ਲੱਗਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਅਗਰ ਲੱਗ ਜਾਂਦੀ ਇੱਟ ਤੇ।
ਹਾਂਜੀ, ਜਾਨੀ ਭਾਜੀ ਇਹਨਾਂ ਜਾਨੀ ਮਾਲੀ ਨੁਕਸਾਨ ਕਰਨੀ ਹੈ ਇਹੀ ਇੱਕ ਕਿਸਮ ਦਾ, ਅਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ? ਠੀਕ ਜੀ। ਸਰ, ਜਿਹੜਾ ਇੱਕ ਇਸਮੋਨ ਦੇ ਨਗਰ ਵਿੱਚ ਜਿਹੜਾ ਝਗੜਾ ਆਇਆ, ਕੀ ਮਾਮਲਾ ਹੈਗਾ?
ਇਹਦੇ 'ਚ ਹੁਣੇ ਕੰਪਲੇਂਟ ਆਈ ਸੀ ਤੇ ਉਹਦੇ ਸੰਬੰਧ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ ਆ ਤੇ ਉੱਥੇ ਦੋ ਪਾਰਟੀਆਂ ਆਪਸ ਵਿੱਚ ਉਹਨਾਂ ਦਾ ਕੁਝ ਦਿਨ ਪਹਿਲਾਂ ਵੀ ਤਕਰਾਰ ਹੋਇਆ ਸੀਗਾ। ਉਹਦੇ ਸੰਬੰਧੀ ਖਬਰ ਮਿਲੀ ਹੈ ਵੀ ਉਹਨਾਂ ਨੇ ਦੂਸਰੀ ਪਾਰਟੀ ਵੱਲ ਇੱਟ ਵੱਟਾ ਚਲਾਇਆ, ਉਹਦੇ ਬਾਰੇ ਤਸਦੀਕ ਕੀਤਾ ਜਾ ਰਿਹਾ।
ਸਰ, ਕਿਸੇ ਬੰਦੇ ਨੂੰ ਕੋਈ ਮੇਜਰ ਕੋਈ ਵੱਡੀ ਸੱਟ ਵੀ ਆਈ ਹੈ?
ਨਹੀਂ ਨਹੀਂ, ਸੱਟ ਬਾਰੇ ਅਜੇ ਕੋਈ ਜਾਣਕਾਰੀ ਨਹੀਂ।
ਠੀਕ ਹੈ।